ਨੌਕਰੀਆਂ ਨਹੀਂ ਬੰਦਾ ਉਹ ਕਹਿੰਦਾ ਮਰਤਾ ਕਿਆ ਨਾ ਕਰਤਾ। ਇਹ ਬਾਹਰਲੇ ਮੁਲਕਾਂ ਨੂੰ ਗਏ, ਬਾਹਰਲੇ ਮੁਲਕਾਂ ਤਾਂ ਗਏ ਕਿਉਂਕਿ ਉੱਥੋਂ ਦੀ ਇਹਨਾਂ ਨੂੰ ਲੇਬਰ ਸਸਤੀ ਸੀ। ਕੈਨੇਡਾ ਤੇ ਅਮਰੀਕਾ ਦਾ ਸਮਝੋ ਐਕਸਟੈਂਡਡ ਹੈ, ਇੱਕ ਇੰਡੀਪੈਂਡੈਂਟ ਕੰਟਰੀ ਹੈ, ਪਰ ਉਹ ਉਹਨਾਂ ਦੀ ਕੋਈ ਔਕਾਤ ਨਹੀਂ ਕਿ ਕੁਝ ਵੱਖਰੀ ਗੱਲ ਕਰਨ।
ਟਰੰਪ ਨੇ ਤਾਂ ਫਿਰ ਧੜਾ ਧੜ ਕਰਤਾ ਕੰਮ ਸ਼ੁਰੂ।
ਅਮਰੀਕਾ ਦੇ ਵਿੱਚ ਵੀ ਰਾਸ਼ਟਰਵਾਦ ਆ ਗਿਆ ਡਾਇਰੈਕਟਲੀ ਤੁਹਾਡੇ ਸਾਹਮਣੇ। ਟਰੰਪ ਨੇ ਜਦੋਂ ਗੱਲਾਂ ਕੀਤੀਆਂ, ਉਹਨਾਂ ਸਾਫ਼ ਗੱਲਾਂ ਕੀਤੀਆਂ ਸੀ, ਮੁਸਲਮਾਨਾਂ ਨੂੰ, ਉਹਨਾਂ ਮੁਸਲਮਾਨਾਂ ਤੇ ਅਟੈਕ ਕੀਤਾ, ਸਾਰਿਆਂ ਤੇ ਕੀਤਾ। ਇਹਦੇ ਲਈ ਸਾਡੀਆਂ ਸਰਕਾਰਾਂ ਨੂੰ ਕੁਝ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ ਕਿ ਉਹਨਾਂ ਨੇ ਤਾਂ ਘੱਲਣੇ ਹੀ ਘੱਲਣੇ।
ਲਾ ਕੇ ਗਏ ਸੀ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਵਿੱਚ, ਫਿਰ ਉਹ ਕੀ ਹੁਣ ਰੇਹੜੀਆਂ ਲਾਉਣਗੀਆਂ ਕਿ
ਇਹ ਬਾਹਰ ਗਏ, ਉਹ ਪ੍ਰਵਾਸੀ ਇੱਥੇ ਆ ਗਏ। ਉਹ ਰੇਹੜੀਆਂ ਪੰਜਾਬ 'ਚ ਜਿੰਨੀਆਂ ਵੀ ਨੇ ਸਭ ਪ੍ਰਵਾਸੀਆਂ ਦੇ ਨੇ।
ਪੀੜ੍ਹੀ ਲੰਘ ਗਈ ਹੋਣੀ ਆ, ਹਾਲੇ ਤੱਕ ਉਹ ਪੱਕੇ ਨਹੀਂ ਹੋਏ ਜਾਂ ਜਾਂ ਸਹੀ ਤਰੀਕੇ ਦੇ ਨਾਲ ਨਹੀਂ ਹੋਏ।
ਹੁਣ ਜਦੋਂ ਤੁਸੀਂ ਗਏ ਬਾਹਰ ਤਾਂ ਵੀ ਤੁਹਾਡੇ ਕੋਲ ਜੇ ਕੱਖ ਨਹੀਂ ਸੀ, ਉੱਥੇ ਜਾ ਕੇ ਤੁਸੀਂ ਕੱਖ ਕਮਾਇਆ ਨਹੀਂ, ਵਾਪਸ ਆ।
ਇਹਨਾਂ ਨੇ ਸਾਡੇ ਕਾਰੋਬਾਰ ਖੋਹ ਲਏ, ਇਹਨਾਂ ਨੇ ਸਾਡਾ ਕੰਮ ਖੋਹ ਲਿਆ, ਇਹਨਾਂ ਨੇ ਸਾਡੇ ਕਲਚਰ ਤੇ ਹਮਲਾ ਕਰਤਾ। ਕੀ ਇਸ ਇਸ ਤਰੀਕੇ ਦੇ ਨਾਲ ਡਰ ਸਤਾ ਰਿਹਾ?
ਕਹਿੰਦਾ ਯਾਰ ਖੂਨ ਖੂਨ ਹੀ ਹੁੰਦਾ। ਜਦੋਂ ਉਹਨੂੰ ਵੇਖ ਲਿਆ ਵੀ ਗੋਰਾ ਕੇ ਸੜਕਾਂ ਤੇ ਰੋਲੇਗਾ, ਕਿ ਲੋੜ ਸੀ ਤੇ ਬੁਲਾਇਆ, ਹੁਣ ਨਹੀਂ ਤੇ ਧੱਕੇ ਮਾਰਨ ਦੇ ਨੇ।
ਜਦੋਂ ਕੰਮ ਨਿਕਲ ਗਿਆ, ਲੇਬਰ ਲੂਬਰ ਦਾ ਕੰਮ ਲੈ ਲਿਆ ਵੀ ਚਲੋ ਹੁਣ ਬਾਹਰ।
ਬਿਲਕੁਲ ਬਿਲਕੁਲ ਬਿਲਕੁਲ।
ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਦਾ ਜਿਹੜਾ ਐਲਾਨ ਕੀਤਾ ਸੀ ਤੇ ਉਹ ਕੱਢਣ ਦਾ ਸਿਲਸਿਲਾ ਵੀ ਜਾਰੀ ਹੋ ਗਿਆ ਹੈ। ਤੇ ਦੂਜੇ ਪਾਸੇ ਹੁਣ ਕੈਨੇਡਾ ਦੇ ਸਾਬਕਾ ਐਮਪੀ ਦਾ ਬਿਆਨ ਆ ਗਿਆ। ਉਹ ਕਹਿ ਰਹੇ ਨੇ ਕਿ ਜਦੋਂ ਮੇਰਾ ਮੌਕਾ ਆਇਆ, ਮੈਨੂੰ ਮੌਕਾ ਮਿਲ ਗਿਆ ਟਰੰਪ ਦੀ ਜਗ੍ਹਾ ਤੇ, ਤਾਂ ਫਿਰ ਜਿਹੜੇ ਪੰਜ ਲੱਖ ਇੱਥੇ ਗੈਰ ਕਾਨੂੰਨੀ ਪ੍ਰਵਾਸੀ ਵਸ ਰਹੇ ਨੇ ਕੈਨੇਡਾ ਦੇ ਵਿੱਚ, ਤਾਂ ਉਹਨਾਂ ਨੂੰ ਵੀ ਫੜ ਕੇ ਅਸੀਂ ਕੈਨੇਡਾ ਦੇ ਵਿੱਚੋਂ ਬਾਹਰ ਕੱਢਾਂਗੇ। ਹੁਣ ਸਵਾਲ ਇਹ ਖੜਾ ਹੋ ਰਿਹਾ, ਜਿਹੜੇ ਅਮਰੀਕਾ ਦੇ ਵਿੱਚੋਂ ਕੱਢੇ ਜਾ ਰਹੇ ਨੇ ਗੈਰ ਕਾਨੂੰਨੀ ਪ੍ਰਵਾਸੀ ਜਾਂ ਫਿਰ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚੋਂ ਕੱਢੇ ਜਾਣਗੇ, ਉਹਨਾਂ ਦਾ ਭਵਿੱਖ ਕੀ ਹੋਏਗਾ? ਕਿਉਂਕਿ ਬਹੁਤ ਗੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਨੇ ਉਹ ਵੀ ਕੈਨੇਡਾ ਦੇ ਵਿੱਚ ਵਸੇ ਹੋਏ ਨੇ ਗਲਤ ਤਰੀਕੇ ਦੇ ਨਾਲ ਜਾਂ ਅਮਰੀਕਾ ਦੇ ਵਿੱਚ ਵਸੇ ਹੋਏ ਨੇ। ਕਿਉਂਕਿ ਭਾਰਤ ਨੇ ਵੀ ਇਹ ਗੱਲ ਨੂੰ ਕਬੂਲਿਆ ਕਿ ਜਦੋਂ ਅਮਰੀਕਾ ਆਪਣੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜੇ ਭਾਰਤ ਦੇ ਵਸਨੀਕ ਨੇ ਕੱਢੇਗਾ, ਤਾਂ ਉਹਨਾਂ ਨੂੰ ਲਿਆਉਣ ਦੇ ਲਈ ਉਹ ਤਿਆਰ ਆ। ਗੱਲਬਾਤ ਕਰਦੇ ਹਾਂ, ਗੁਰਦੀਪ ਸਿੰਘ ਘੁੰਮਣ ਸਾਡੇ ਨਾਲ ਨੇ, ਪੰਜਾਬੀ ਚਿੰਤਕ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪਹਿਲਾਂ ਤਾਂ ਅਮਰੀਕਾ ਨੇ ਸ਼ੁਰੂਆਤ ਕਰਤੀ, ਟਰੰਪ ਨੇ ਤਾਂ ਫਿਰ ਧੜਾ ਧੜ ਕਰਤਾ ਕੰਮ ਸ਼ੁਰੂ, ਤੇ ਦੂਜੇ ਪਾਸੇ ਹੁਣ ਕੈਨੇਡਾ ਵੀ ਤਿਆਰ ਆ। ਕੈਨੇਡਾ ਦੇ ਸਾਬਕਾ ਐਮਪੀ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਅਸੀਂ ਵੀ ਜਿਹੜੇ ਪੰਜ ਲੱਖ ਇੱਥੇ ਵਸਦੇ ਨੇ ਗੈਰ ਕਾਨੂੰਨੀ ਪ੍ਰਵਾਸੀ, ਉਹਨਾਂ ਨੂੰ ਵੀ ਕੱਢਾਂਗੇ ਬਾਹਰ।
ਦੇਖੋ ਜੀ, ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਜੋ ਇਹਨਾਂ ਨੇ ਅਮਰੀਕਾ ਨੇ ਕਿਹਾ, ਓਕੇ, ਸ਼ੁਰੂ ਕਰ, ਇਹ ਜਿਹੜੀ ਰਾਸ਼ਟਰਵਾਦ ਦੀ ਬਿਮਾਰੀ ਜਿਹੜੀ ਸ਼ੁਰੂ ਹੋਈ ਹੈ ਨਾ, ਆਪਾਂ ਇੰਡੀਆ 'ਚ ਹੀ ਕਰਦੇ ਰਹਿੰਦੇ ਹਾਂ ਰਾਸ਼ਟਰਵਾਦ, ਇਹ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਹੁਣ ਇੰਟਰਨੈਸ਼ਨਲੀ ਫੈਲ ਰਹੀ ਹੈ। ਅਮਰੀਕਾ ਦੇ ਵਿੱਚ ਵੀ ਰਾਸ਼ਟਰਵਾਦ ਆ ਗਿਆ ਡਾਇਰੈਕਟਲੀ ਤੁਹਾਡੇ ਸਾਹਮਣੇ। ਟਰੰਪ ਨੇ ਜਦੋਂ ਗੱਲਾਂ ਕੀਤੀਆਂ, ਉਹਨਾਂ ਸਾਫ਼ ਗੱਲਾਂ ਕੀਤੀਆਂ ਸੀ, ਮੁਸਲਮਾਨਾਂ ਨੂੰ, ਉਹਨਾਂ ਮੁਸਲਮਾਨਾਂ ਤੇ ਅਟੈਕ ਕੀਤਾ, ਸਾਰਿਆਂ ਤੇ ਕੀਤਾ। ਐਂਡ ਜਿਹੜੀ ਸਭ ਤੋਂ ਵੱਡਾ ਉਹਦਾ ਸਬੂਤ ਹੈ, ਹੁਣ ਜਦੋਂ ਇਹਦਾ ਰਾਸ਼ਟਰਪਤੀ ਨੇ ਜਦੋਂ ਆਪਣੀ ਸਹੁੰ ਚੁੱਕੀ ਹੈ, ਤੁਸੀਂ ਨੋਟ ਕਰਨਾ, ਆਮ ਸ਼ੋਰ ਤੁਸੀਂ ਨੋਟ ਕੀਤਾ ਹੈਗਾ, ਉਹਦੇ ਚ ਕੋਈ ਜਦੋਂ ਕਿਹਨੂੰ ਕਿਤੇ ਬਰਾਊਨ ਜਾਂ ਕਾਲੇ ਜਾਂ ਇਹ ਸਮਝ ਗਏ ਨੀਗਰੋ ਗਿਣੇ ਚੁਣੇ ਇੱਕ ਦੋ ਸੀ। ਉਹਨੇ ਸਿਰਫ ਗੋਰਿਆਂ ਨੂੰ ਪ੍ਰਾਇੋਰਟੀ ਦਿੱਤੀ। ਉਹ ਸਾਰੇ ਜਿੱਥੇ ਜੇ ਸੌ ਬੰਦਾ ਸੀ ਤੇ ਹੋ ਸਕਦਾ ਇੱਕ ਜਾਂ ਦੋ ਕੋਈ ਉੱਥੇ ਕਾਲਾ ਜਾਂ
ਸਹੁੰ ਚੁੱਕ ਸਮਾਗਮ ਦੇ ਵਿੱਚ ਉੱਥੇ ਵੀ ਪੱਖਪਾਤ ਸੀ।
ਪੱਖਪਾਤ ਸਾਹਿਬ ਦੇ, ਇਹ ਸਭ ਤੋਂ ਕਲੀਅਰ ਇੰਡੀਕੇਸ਼ਨ ਹੈ ਰਾਸ਼ਟਰਵਾਦ ਵਾਲਾ। ਤੇ ਇਹ ਅੱਛਾ, ਫਿਰ ਉੱਤੋਂ ਜਦੋਂ ਆਪਾਂ ਇਹ ਗਏ ਵੀ ਗੈਰ ਕਾਨੂੰਨੀ ਨੇ, ਠੀਕ ਹੈ। ਅੱਛਾ, ਹੁਣ ਦੂਜੀ ਜਿਹੜੀ ਗੱਲ ਹੈ, ਆਪਾਂ ਪਹਿਲਾਂ ਸਾਡੇ ਬੰਦੇ ਇੰਡੀਆ ਚੋਂ ਬਾਹਰ ਜਾਂਦੇ ਕਿਉਂ ਸੀ?
ਕਿਉਂਕਿ ਚੀਪ ਲੇਬਰ ਸੀ, ਉੱਥੋਂ ਦਾ ਲੇਬਰ ਮਹਿੰਗਾ ਪੈ ਗਿਆ ਤਾਂ ਸਾਡਾ ਜਾਣ ਦਾ ਕਾਰਨ ਸੀ ਸਾਡਾ ਚੀ ਇੱਥੇ। ਪਹਿਲੀ ਗੱਲ, ਇੱਥੇ ਤੇ ਨੌਕਰੀਆਂ ਨੇ, ਸਾਡੀਆਂ ਸਰਕਾਰਾਂ ਦੀ ਨਲਾਇਕੀ, ਦੁਬਾਰਾ ਕਹਿ ਰਿਹਾ, ਨਲਾਇਕੀ ਤੇ ਲਾਲਚ, ਸਾਡੀਆਂ ਸਰਕਾਰਾਂ ਦੇ ਨਾਲ ਨਲਾਇਕੀ ਤੇ ਲਾਲਚ ਕਰਕੇ ਇੱਥੇ ਨੌਕਰੀਆਂ ਨਹੀਂ, ਨੌਕਰੀਆਂ ਨਹੀਂ। ਬੰਦਾ ਉਹ ਕਹਿੰਦਾ ਮਰਤਾ ਕਿਆ ਨਾ ਕਰਤਾ। ਇਹ ਬਾਹਰਲੇ ਮੁਲਕਾਂ ਨੂੰ ਗਏ। ਬਾਹਰਲੇ ਮੁਲਕਾਂ ਤਾਂ ਗਏ ਕਿਉਂਕਿ ਉੱਥੋਂ ਦੀ ਇਹਨਾਂ ਨੂੰ ਲੇਬਰ ਸਸਤੀ ਸੀ। ਹੁਣ ਜਿਹੜਾ ਸਿਆਪਾ ਪੈ ਰਿਹਾ ਹੈ, ਦੁਨੀਆ ਇੰਨੀ ਤੇਜ਼ੀ ਨਾਲ ਟੈਕਨੋਲੋਜੀ ਵੱਲ ਬਦਲ ਰਹੀ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਆ ਗਈ ਹੈ। ਇੱਕ ਆਰਟੀਫੀਸ਼ੀਅਲ ਉਹ ਚੀਜ਼ ਹੈ, ਇੱਕ ਮਸ਼ੀਨ ਦਸ ਬੰਦਿਆਂ ਕੇ ਸੌ ਬੰਦਿਆਂ ਦਾ ਕੰਮ ਕਰ ਸਕਦੀ ਹੈ without any mistake, without any delay. ਤਾਂ ਇਹ ਕਾਰਨਾਂ ਕਰਕੇ ਹੁਣ ਉਹ ਕੱਢਣ ਦੇ ਨੇ। ਅੱਛਾ, ਬਾਕੀ ਰਹੀ ਗੱਲ ਕੈਨੇਡਾ ਦੀ, ਕੈਨੇਡਾ ਤੇ ਅਮਰੀਕਾ ਦਾ ਸਮਝੋ ਐਕਸਟੈਂਡਡ ਹੈ, ਇੱਕ ਇੰਡੀਪੈਂਡੈਂਟ ਕੰਟਰੀ ਹੈ, ਪਰ ਉਹ ਉਹਨਾਂ ਦੀ ਕੋਈ ਔਕਾਤ ਨਹੀਂ ਕਿ ਕੁਝ ਵੱਖਰੀ ਗੱਲ ਕਰ ਲੈਣ। ਉਹ simply following on the American lines ਆ। ਤਾਂ ਇਹ ਬੈਡ ਨਿਊਜ਼ ਹੈ। ਜਿਹੜੇ ਸਾਡੇ ਗਏ ਨੇ, ਵੈਰੀ ਟਫ ਟਾਈਮਸ ਇਹਨਾਂ ਲਈ ਵੇਟ ਕਰ ਰਹੇ ਨੇ। ਤਾਂ ਬਹੁਤ ਮਾੜੀ ਗੱਲ ਹੈ। ਇਹਦੇ ਲਈ ਸਾਡੀਆਂ ਸਰਕਾਰਾਂ ਨੂੰ ਕੁਝ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ ਕਿ ਉਹਨਾਂ ਨੇ ਤਾਂ ਘੱਲਣੇ ਹੀ ਘੱਲਣੇ ਨੇ। ਬਿਲਕੁਲ। ਤੇ ਇੱਥੋਂ ਵਿਚਾਰੇ ਜਿਹੜੇ ਹੁਣ ਜੋ ਆਪਣਾ ਸਾਰਾ ਕੁਝ ਵੇਚ ਕੇ ਗਏ ਨੇ, ਵਾਪਸ ਆਉਣਗੇ, ਉਹ ਕਿੱਥੇ ਉਹਨਾਂ ਨੂੰ ਉਹ ਮਿਲਣਾ ਹੈ? ਜਿਹੜਾ ਕਿੱਲਾ ਐਗਜ਼ਾਮਪਲ ਦੇ ਰਿਹਾ, ਜੇ ਉਹ ਲੱਖ ਦਾ ਵੇਚ ਗਏ ਸੀ ਕਿੱਲਾ, ਐਗਜ਼ਾਮਪਲ ਹੈ, ਉਹ ਕਿੱਲਾ ਦਸ ਲੱਖ ਦਾ, ਪੰਜਾਹ ਲੱਖ ਦਾ ਹੈ। ਤੇ ਨਾ
ਨਹੀਂ, ਜਿਹੜੇ ਜਿਹੜੇ ਪੰਜਾਬੀ ਮੰਨ ਲਓ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ, ਏਜੰਟਾਂ ਦੇ ਧੱਕੇ ਚੜ੍ਹ ਗਏ, ਆਪਣੀਆਂ ਮਹਿੰਗੇ ਭਾਅ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਵੇਚ ਗਏ, ਤਾਂ ਉਹ ਹੁਣ ਖਰੀਦ ਸਕਣਗੇ ਆ ਕੇ ਇੱਥੇ ਉਹ ਜ਼ਮੀਨਾਂ?
ਨਾ ਨਾ, ਮਤਲਬ ਹੀ ਨਹੀਂ ਯਾਰ। ਕਿੱਥੋਂ ਉੱਥੇ ਗਏ ਤੁਸੀਂ, ਲੁੱਟੇ ਗਏ। ਉੱਥੇ ਵੀ ਤੁਸੀਂ ਰਹਿਣਾ, ਉਹਦੇ ਵਿੱਚ ਜੀ ਕਹਿੰਦਾ ਦੂਰ ਕੇ ਤੋਲ ਸੁਹਾਵਣੇ ਚਮਤੀ ਲੱਗਦਾ ਹਟਿਆ। ਉੱਥੇ ਵਿਚਾਰੇ ਧੱਕੇ ਖਾਂਦੇ ਰਹੇ, ਛੁਪ ਛੁਪਾਉਂਦੇ ਰਹਿੰਦੇ ਰਹੇ ਕਰਾ ਕੇ, ਕੋਈ ਕਮਾਈ ਨਹੀਂ, ਉਹ ਕਮਾਈ ਹੋ ਹੀ ਨਹੀਂ ਸਕਦੀ ਹੈ ਉਹਨਾਂ ਜਦ ਤੱਕ ਤੁਸੀਂ ਅਪ- ਉੱਥੇ ਅਨਅਫੀਸ਼ੀਅਲ ਹੋ। ਫਿਰ ਹੁਣ ਤੁਹਾਡਾ ਜਿਹੜਾ ਆਉਣ ਤੋਂ ਪਹਿਲਾਂ ਉਹਨਾਂ ਤੁਹਾਨੂੰ ਸਹੀ ਕਰ ਦੇਣਾ ਕਰ ਕਰ ਕਰੋ ਤਾਂ ਉਹ ਤੇ ਬ- ਬ- ਰੱਬ ਹੀ ਰਾਖਾ ਉਹਨਾਂ ਦਾ। ਸਾਡੀਆਂ ਸਰਕਾਰਾਂ ਨੂੰ ਕਰਨਾ ਚਾਹੀਦਾ, ਉਮੀਦ ਇਹਨਾਂ ਦਾ ਜ਼ੀਰੋ ਹੈ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਵੀ ਕੋਈ ਇਨਸਾਨੀਅਤ ਦੀ ਕੀਮਤ ਤੇ ਹੈ ਨਹੀਂ। ਸੋ ਵੰਸ ਅਗੇਨ ਉਹਨਾਂ ਨੂੰ ਦਾ ਰੱਬ ਹੀ ਰਾਖਾ ਹੁਣ।
ਨਹੀਂ, ਫਿਰ ਉਹ ਉਹਨਾਂ ਦੇ ਲਈ ਹੁਣ ਕੀ ਭਵਿੱਖ ਬਚਦਾ? ਕੀ ਫਿਰ ਉਰੇ ਆ ਕੇ ਕੀ ਕਰਨਗੇ? ਫਿਰ ਦੁਬਾਰੇ ਉਹ ਜ਼ੀਰੋ ਤੋਂ ਆਪਣੀ ਜ਼ਿੰਦਗੀ ਸ਼ੁਰੂਆਤ ਕਰਨਗੇ? ਪਹਿਲਾਂ ਤਾਂ ਉੱਥੇ ਉਹਨਾਂ ਨੇ ਪੈਸਾ ਵੀ ਬਰਬਾਦ ਕਰਤਾ, ਆਪਣਾ ਸਮਾਂ ਵੀ ਬਰਬਾਦ ਕਰਤਾ, ਕਈਆਂ ਦੀ ਇੱਕ ਇੱਕ ਪੀੜ੍ਹੀ ਲੰਘ ਗਈ ਹੋਣੀ ਆ, ਹਾਲੇ ਤੱਕ ਉਹ ਪੱਕੇ ਨਹੀਂ ਹੋਏ ਜਾਂ ਜਾਂ ਸਹੀ ਤਰੀਕੇ ਦੇ ਨਾਲ ਨਹੀਂ ਹੋਏ।
ਨਾ ਨਾ, ਹਕੀਕਤ ਹੈ, ਮੈਂ ਗੱਲ ਰਿਪੀਟ ਕਰਨ ਲਿਆ ਯਾਰ। ਉਹ ਇੱਥੋਂ ਬਾਹਰ ਗਏ ਕਿਉਂ ਸੀ? ਕਿਉਂਕਿ ਇੱਥੇ ਕੰਮ ਨਹੀਂ ਸੀ, ਕੁਝ ਨਹੀਂ ਸੀ, ਕਾਰੋਬਾਰ ਨਹੀਂ ਸੀ, ਠੀਕ ਹੈ। ਜੋ ਕੁਝ ਵੀ ਚਵਾਨੀ ਅਠਾਨੀ ਦਵਾਨੀ ਇਹਨਾਂ ਕੋਲ ਹੈਗੇ ਸੀ, ਵੇਚ ਕੇ ਚਲੇ ਗਏ। ਹੁਣ ਜਦੋਂ ਤੁਸੀਂ ਗਏ ਬਾਹਰ ਤਾਂ ਕਿ ਤੁਹਾਡੇ ਕੋਲ ਤੇ ਕੱਖ ਨਹੀਂ ਸੀ, ਉੱਥੇ ਜਾ ਕੇ ਤੁਸੀਂ ਕੱਖ ਕਮਾਇਆ ਨਹੀਂ, ਵਾਪਸ ਆ ਰਹੇ ਹੋ ਤੇ ਤੇ ਬ- ਮਤਲਬ ਕਿ ਮੈਂ ਫਿਰ ਕਹਿ ਰਿਹਾ ਕਿ ਰੱਬ ਹੀ ਰਾਖਾ ਜੀ, ਕਿਉਂਕਿ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਤੇ ਉਹਨਾਂ ਨੂੰ ਤੇ ਹੁਣ ਆ ਕੇ ਕੀ ਕਰਨਗੇ? ਤੁਹਾਡੇ ਵੇਖ ਲਓ ਜਿਹੜੇ ਇੱਥੇ ਰਹਿ ਰਹੇ ਨੇ, ਕਿੰਨੀ ਇੰਪਲੋਇਮੈਂਟ ਹੈ। ਮੈਂ ਤੁਹਾਨੂੰ ਇੱਕ ਫਿਗਰ ਦੇ ਦਿਆਂ। ਕਰੋਨਾ ਜਦੋਂ ਆਇਆ ਨਾ, ਕਰੋਨਾ ਤੋਂ ਪਹਿਲਾਂ ਸਰਕਾਰੀ ਫਿਗਰ ਸੀ ਪੰਜਾਬ ਦੇ ਕਿ ਦਸ ਲੱਖ ਮੁੰਡਾ ਬੇਰੋਜ਼ਗਾਰ ਫਿਰਨ ਡਿਆ ਕਰੋਨਾ ਤੋਂ ਪਹਿਲਾਂ। It is understood ਕਿ ਕਰੋਨਾ ਤੋਂ ਬਾਅਦ ਦਸ ਤੋਂ ਵਧੀਆ ਹੀ ਹੋਏਗਾ, ਦਸ ਲੱਖ ਤੋਂ ਵਧੀਆ ਹੋਏਗਾ। ਆਪਾਂ ਫਿਰ ਵੀ ਦਸ ਲੱਖ ਹੀ ਫੜਨੇ ਆ। ਤੇ ਮਾਨ ਸਾਹਿਬ ਉਹ ਢਾਈ ਸਾਲ ਦੇ ਮਾਰ ਢੰਡੋਰੇ ਮਾਰਨ ਦੇ ਨਹੀਂ ਸੀ ਸੀ ਨੌਕਰੀਆਂ ਦਿੱਤੀਆਂ। ਕਿੰਨੀਆਂ ਨੌਕਰੀਆਂ ਦਿੱਤੀਆਂ? ਪੰਤਾਲੀ ਹਜ਼ਾਰ ਨੂੰ। ਦਸ ਲੱਖ ਮੁੰਡਾ ਬੇਰੋਜ਼ਗਾਰ ਸੀ, ਜਿਹੜਾ ਕਿ ਕਰੋਨਾ ਤੋਂ ਬਾਅਦ ਮੱਚ ਜ਼ਿਆਦਾ ਹੋ ਗਿਆ, ਡਬਲ ਹੀ ਹੋ ਗਿਆ ਹੋਣਾ। ਨੌਕਰੀਆਂ ਕਿੰਨੀਆਂ ਦਿੱਤੀਆਂ? ਪੰਤਾਲੀ ਹਜ਼ਾਰ। ਤੇ ਮਾਰਨ ਜੀ ਪੰਤਾਲੀ ਹਜ਼ਾਰ। ਅਰੇ ਤੁਸੀਂ ਇਹ ਨਹੀਂ ਮੰਨਦੇ, ਪੰਤਾਲੀ ਹਜ਼ਾਰ ਦੀ ਨੌਕਰੀ ਦਿੱਤੀ ਹੈ ਤੇ ਦਸ ਲੱਖ ਚੋਂ ਪੰਤਾਲੀ ਘਟਾਓ, that means ਨੌਂ ਲੱਖ ਪਚਵੰਜਾ ਹਜ਼ਾਰ ਬੇਰੋਜ਼ਗਾਰ ਤਾਂ ਅਜੇ ਫਿਰਦਾ ਹੈ।
ਸਹੀ ਗੱਲ? ਤੇ ਜੇ ਪਹਿਲੇ ਇਹ ਹਾਲਾਤ ਨੇ, ਫਿਰ ਤੁਸੀਂ ਵਾਪਸ ਆ ਜਾਓਗੇ ਤੇ ਕੀ ਅੱਗੇ ਕੀ ਆਣਾ ਯਾਰ? ਤੋ ਇਹ ਤੋਂ
ਜਿਹੜੇ ਡੌਂਕੀ ਲਾ ਕੇ ਗਏ ਸੀ ਪੰਤਾਲੀ ਪੰਤਾਲੀ ਲੱਖ ਰੁਪਏ ਦੇ ਵਿੱਚ, ਫਿਰ ਉਹ ਕੀ ਹੁਣ ਰੇਹੜੀਆਂ ਲਾਉਣਗੇ ਕਿੱਥੇ?
ਰੇਹੜੀਆਂ ਵੀ ਨਹੀਂ ਲੱਗਣੀਆਂ। ਉਹ ਤੁਹਾਡੇ ਸਾਹਮਣੇ ਵੇਖ ਲਓ, ਜਿੱਥੇ ਇਹ ਬਾਹਰ ਗਏ, ਉਹ ਪ੍ਰਵਾਸੀ ਇੱਥੇ ਆ ਗਏ। ਔਰ ਰੇਹੜੀਆਂ ਪੰਜਾਬ ਦੇ ਜਿੰਨੀਆਂ ਵੀ ਨੇ, ਸਭ ਪ੍ਰਵਾਸੀਆਂ ਦੇ ਨੇ। ਔਰ ਕਹਿਣ ਦਾ ਮਤਲਬ ਖੂਨ ਵੀ ਖੌਲਦਾ ਤੇ ਅਫਸੋਸ ਵੀ ਹੁੰਦਾ ਕਰਦਾ ਕਿ ਜਦੋਂ ਆਪਣੇ ਮੁੰਡਿਆਂ ਨੇ ਕੋਈ ਕੋਸ਼ਿਸ਼ ਕੀਤੀ, ਉਹ ਰੇਹੜੀ ਵਾਲਿਆਂ ਨੇ ਰੇਹੜੀ ਤੇ ਲਾ ਦਿੱਤੀਆਂ। ਪ੍ਰਵਾਸੀ ਤੇ ਇੱਥੇ ਵੇਖ ਲਓ ਕਿ ਦੋ ਕੁ ਮਹੀਨੇ ਹੋਏ ਨੇ ਤੇ ਦੋ ਮੁੰਡੇ ਮਾਰ ਛੱਡੇ ਉੱਥੇ ਮੋਹਾਲੀ 'ਚ। ਆ ਪਿਛਲੇ ਮਹੀਨੇ ਕੀ ਦਸ ਦਿਨਾਂ ਦੀ ਗੱਲ, ਇੱਥੇ ਇੰਡਸਟਰੀ ਏਰੀਏ 'ਚ ਕੀ ਕੀਤਾ ਸੀ, ਹੈ ਕਿ ਨਹੀਂ? ਤੇ ਤੁਸੀਂ ਤਾਂ ਰੇਹੜੀ ਨੂੰ ਕਿਸੇ ਨੂੰ ਵੀ ਨਹੀਂ ਰਹਿਣਾ। ਤੋ ਵੰਸ ਅਗੇਨ ਸਰਕਾਰਾਂ ਨੂੰ ਉੱਠਣਾ ਪੈਣਾ, ਅਦਰਵਾਈਜ਼ ਉਹ ਜੋ ਆਪਣੇ ਸਾਡੇ ਗਵਾਂਢ ਸ਼੍ਰੀਲੰਕਾ 'ਚ ਹੋਇਆ ਸੀ, ਬੰਗਲਾਦੇਸ਼ 'ਚ ਹੋਇਆ ਸੀ, ਇਹ ਉਹੀ ਰਾਹ ਤੇ ਚੱਲਣ ਡਏ ਆ।
ਇਹ ਪੈਸੇ ਕੌਣ ਕਮਾ ਗਿਆ? ਪੈਸੇ ਉਹ ਪੈਸਾ ਗਿਆ ਕਿੱਥੇ ਜਿਹੜਾ ਗਿਆ ਵੇਚ ਕੇ ਜ਼ਮੀਨਾਂ?
ਪੈਸੇ ਕਮਾ ਨਾ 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 ਨਾ, ਪੈਸੇ ਕੋਈ ਕਮਾ ਗਿਆ ਨਹੀਂ, ਪੈਸੇ ਜਾਣ ਵਾਲੇ ਲੁਟਾ ਗਏ। ਤੇ ਜਿਹੜੇ ਇੱਥੇ ਲੁਟੇਰੇ ਸੀ, ਆਈਲੈਟ ਵਾਲੇ ਤੇ ਵੀਜ਼ੇ ਵਾਲੇ ਤੇ ਫਲਾਣੇ ਢਮਕਾਣੇ, ਇਹਨਾਂ ਪੈਸੇ ਕਮਾਏ ਨਹੀਂ। ਪੈਸਾ ਕਮਾਉਣਾ ਬੜਾ ਇੱਕ ਇੱਜ਼ਤਦਾਰ ਲਫ਼ਜ਼ ਹੈ। ਇਹਨਾਂ ਨੇ ਲੁੱਟਿਆ ਉਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਤਾ ਸੀ ਜਦੋਂ ਮੈਂ ਇਹਨਾਂ ਤੋਂ ਪੰਜਾਹ ਲੱਖ ਜਿੰਨਾ ਵੀ ਲੈ ਰਿਹਾ, ਪੱਚੀ ਲੱਖ, ਪੰਜਾਹ ਲੱਖ, ਇਹਨਾਂ ਨੂੰ ਪਤਾ ਸੀ ਮੈਂ ਇਹਨਾਂ ਨੂੰ ਢੱਠੇ ਖੂਹ ਸੁੱਟਣ ਲਿਆ। ਸੌ ਚ ਦੋ ਬੰਦੇ ਚ ਸ਼ਾਂਤੀ ਜਾਂਦੇ ਨੇ। ਤੇ ਇਹ ਤੇ ਸਾਰੇ ਕਰਾ ਕੇ, ਔਰ ਜਦੋਂ ਲੁੱਟ ਉਦੋਂ ਹੀ ਹੁੰਦੀ ਹੈ, ਵੱਡੀ ਲੁੱਟ ਉਦੋਂ ਹੀ ਹੁੰਦੀ ਹੈ ਜਦੋਂ ਸਰਕਾਰ ਦਾ ਪਿੱਛੇ ਥਾਪੜਾ ਹੋਏ। ਕੋਈ ਵੱਡਾ ਗਲਤ ਕੰਮ ਕੋਈ ਬੰਦਾ ਨਹੀਂ ਕਰ ਸਕਦਾ ਜਦ ਤੱਕ ਉਹਨੂੰ ਐਡਮਿਨਿਸਟ੍ਰੇਸ਼ਨ ਦੀ ਥਾਪੀ ਨਾ ਹੋਏ, ਡਾਇਰੈਕਟਲੀ ਔਰ ਇਨਡਾਇਰੈਕਟਲੀ।
ਫਿਰ ਇਹਨਾਂ ਦਾ ਵੀ ਕਾਰੋਬਾਰ ਠੱਪ ਹੋ ਜਾਏਗਾ ਜਿਹੜਾ ਦੋ ਨੰਬਰ ਦਾ ਧੰਦਾ ਚੱਲਦਾ ਸੀ, ਡੌਂਕੀ ਲਾ ਕੇ ਲਵਾ ਕੇ ਭੇਜ।
ਹਾਂ ਹਾਂ, ਕੰਡਕ ਹੋਏਗਾ, ਬਿਲਕੁਲ ਬਿਲਕੁਲ। ਜਦੋਂ ਬਾਹਰ ਜਗ੍ਹਾ ਹੀ ਨਹੀਂ ਜਾਂਦੀ, ਉਹਦੇ ਕਾਰੋਬਾਰ ਤੇ ਕਰਾ ਕੇ ਧੱਕੇ ਲਗਾ ਸੀ, ਇਹ ਤੇ ਹੋਣਾ ਹੀ ਹੋਣਾ ਕਰਾ ਕੇ, ਬਿਲਕੁਲ ਤੇ ਕਰਾ ਕੇ।
ਇੱਕ ਚੀਜ਼ ਹੋਰ ਦੱਸੋ ਮੈਨੂੰ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚੋਂ ਕੱਢਣ ਲੱਗ ਗਏ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਕੈਨੇਡਾ ਦੇ ਵਿੱਚੋਂ ਤਿਆਰੀ ਕਹਿੰਦੇ ਵੀ ਅਸੀਂ ਕਰਾਂਗੇ ਜੇ ਸਾਨੂੰ ਮੌਕਾ ਮਿਲਦਾ ਸੀ ਪ੍ਰਧਾਨ ਮੰਤਰੀ ਦਾ ਅਹੁਦਾ ਸਾਨੂੰ ਮਿਲਦਾ, ਕੀ ਉਹ ਦੋਵੇਂ ਚੀਜ਼ਾਂ ਜਾਂ ਹੋਰ ਕੋਈ ਕੰਟਰੀਆਂ ਕਰਦੀਆਂ ਨੇ ਤੇ ਫਿਰ ਪੰਜਾਬ ਦੇ ਵਿੱਚ ਵੀ ਉਹਨੂੰ ਹਵਾ ਮਿਲ ਸਕਦੀ ਉਹ ਚੀਜ਼ ਨੂੰ ਲੈ ਕੇ ਵੀ, ਜਿਸ ਤਰ੍ਹਾਂ ਪਹਿਲਾਂ ਚੱਲ ਪਿਆ ਸੀ ਕੰਮ ਵੀ ਕੱਢੋ ਜੀ ਇੱਥੋਂ ਦਾ ਬਾਹਰ ਇਹਨਾਂ ਨੂੰ?
ਦੇਖੋ, ਐਗਜ਼ਾਮਪਲ ਦਿਆਂ, ਲੈਟ ਸੇ ਇੱਕ ਕਮਰਾ ਹੈ, ਉਹਦੇ ਚ ਚਾਰ ਬੰਦੇ ਆਰਾਮ ਨਾਲ ਰਹਿ ਸਕਦੇ ਨੇ, ਆਰਾਮ ਨਾਲ ਸਕਦੇ। ਉੱਥੇ ਛੇ ਆ ਜਾਣ, ਗੁਜ਼ਾਰਾ ਹੋ ਜਾਂਦਾ, ਸੱਤ ਆ ਜਾਣ, ਫਿਰ ਵੀ ਹੁੰਦਾ। ਉਸ ਕਮਰੇ 'ਚ ਪੰਦਰਾਂ ਆ ਗਏ ਤੇ ਫਿਰ ਤੇ ਇੱਕ ਦੂਜੇ ਸਿਰ ਪਾੜਨਗੇ ਹੀ ਪਾੜਨਗੇ ਨਾ। ਤੋ ਇਹ ਹਾਲਾਤ ਚੰਗੇ ਨਹੀਂ, ਚੰਗੇ ਹਾਲਾਤ ਦੀ ਡਾਇਰੈਕਸ਼ਨ ਠੀਕ ਨਹੀਂ ਹੈ। ਲਾਅ ਐਂਡ ਆਰਡਰ ਤੁਹਾਡੇ ਸਾਹਮਣੇ ਪਹਿਲਾਂ ਹੀ ਇਸੇ। ਅੱਜ ਪੰਜਾਬ ਦਾ ਜੇ ਲਾਅ ਐਂਡ ਆਰਡਰ ਰਹੀ ਹੈ, ਕਿਉਂ ਭੈੜਾ ਹੈ? ਇਹੀ ਕਾਰਨ ਹੈ ਨਾ, ਅਨਐਮਪਲੋਇਮੈਂਟ ਹੈ। ਤੇ ਜੇ ਅਨਐਮਪਲੋਇਮੈਂਟ ਤੇ ਫਿਰ ਜਿਹੜਾ ਅਨਐਮਪਲੋਇਮੈਂਟ ਦੇ ਵਿੱਚ ਬੰਦਾ ਭੁੱਖਾ ਬੰਦਾ ਕੀ ਦਾ ਢਿੱਡ ਦੀ ਅੱਗ ਐਸੀ ਹੁੰਦੀ ਹੈ, ਉਹ ਬੰਦਾ ਫਿਰ ਕੁਝ ਵੀ ਕਰਦਾ ਆ। ਤੁਹਾਡੇ ਸਾਹਮਣੇ ਫਿਰ ਅਗੇਨ ਕਹਾ ਕਿ ਮੇਰੇ ਖਿਆਲ ਅਗੇਨ ਪੰਦਰਾਂ ਵੀਹ ਦਿਨ ਦੀ ਗੱਲ ਹੈ, ਉਹ ਕਿਹੜੇ ਪਿੰਡ 'ਚ ਕਿਸੇ ਨੇ ਰਿਪੋਰਟ ਕੀਤੀ ਉਹ ਡਰੱਗਸ ਵਗੈਰਾ ਦੀ, ਤੇ ਕਿੰਨੇ ਪੰਜਾਹ ਸਾਰੇ ਜਿੰਨੇ ਜਿਹੜੇ ਡਰੱਗ ਦੇ ਕਾਰੋਬਾਰੀ ਸੀ, ਪੰਜਾਹ ਬੰਦਿਆਂ ਕੇ ਘਰ ਸਾੜ ਦਿੱਤੇ ਓਪਨਲੀ।
ਹਾਂ, ਤਾਂ ਇਹ
ਨਹੀਂ, ਜਦੋਂ ਉਹ ਲੋਕ ਬਾਹਰ ਇੱਥੇ ਆ ਗਏ, ਇੰਡੀਆ 'ਚ ਆ ਗਏ, ਫਿਰ ਤਾਂ ਜਦੋਂ ਉਹਨਾਂ ਦਾ ਕੰਮਕਾਜ ਠੱਪ ਗਿਆ ਹੋ ਗਿਆ ਹੋਣਾ, ਜਦੋਂ ਬਾਹਰੋਂ ਪਹਿਲਾਂ ਪੈਸੇ ਭੇਜਦੇ ਸੀ, ਘਰ ਚੱਲਦੇ ਸੀ, ਤਾਂ ਕਿੰਨੇ ਕੁ ਪਰਿਵਾਰ ਪ੍ਰਭਾਵਿਤ ਹੋ ਸਕਦੇ ਨੇ? ਤਾਂ ਬਹੁਤ ਵੱਡਾ ਅਸਰ ਪਏਗਾ ਤਾਂ ਫਿਰ।
ਪੂਰਾ। ਅਰੇ ਪੰਜਾਬ ਦੀ ਯਾਰ ਕਿੰਨੀ ਖਲਕਤ ਗਈ ਹੈ ਹੁਣ ਤਾਂ, ਲੱਖਾਂ ਕੀ ਮੇਰੇ ਖਿਆਲ, ਚਲੋ ਮੈਨੂੰ ਫਿਗਰ ਤਾਂ ਨਹੀਂ ਪਤਾ, ਬਟ ਜਿਹੜੀ ਜ- ਇੱਕ ਜਨਰੇਸ਼ਨ ਹੈ ਬਾਹਰ ਜਾ ਚੁੱਕੀ ਹੈ, ਹੈਨਾ? ਤੇ ਉਹੀ ਜਿਹੜੇ ਉੱਥੇ ਗਏ, ਖੇ ਖਾ ਕੇ ਖੇ ਖੇ ਖਾਦੀ, ਵਾਪਸ ਆਉਣਗੇ। ਤੇ ਬਾਈ ਮੈਂ ਰਿਪੀਟ ਕਰਨ ਲਿਆ, ਰੱਬ ਹੀ ਰਾਖਾ।
ਨਹੀਂ, ਹੁਣ ਜਿਹੜੇ ਜਾ ਰਹੇ ਨੇ ਹਾਲੇ ਵੀ ਲਾਈਨ 'ਚ ਲੱਗੇ ਹੋਏ ਨੇ ਵੀ ਸਾਨੂੰ ਤਾਂ ਡੌਂਕੀ ਡੌਂਕੀ
ਨਾ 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 ਨਾ, ਹੁਣ ਨਾ ਆਨਲਾਈਨ ਚ ਲੱਗੇ ਨੇ। ਹੁਣ ਦੇਖੋ ਫਰਕ ਪੈ ਗਿਆ ਕਿ ਓ ਯੈਸ ਯੈਸ, ਹੁਣ ਆਈਲੈਟ ਬੰਦ ਪੈ ਹੁੰਦਾ ਯਾਰ।
ਪਿਆ ਫਰਕ ਹੈ।
ਪਤਾ ਕੀ ਹੈ, ਹੁਣ ਦੁਨੀਆ ਛੋਟੀ ਹੈ। ਅੱਜ ਕੋਈ ਵੀ ਛਿੱਕ ਵੀ ਮਾਰ ਦਿਓ, ਸਾਡੇ ਨੂੰ ਪਤਾ। ਹੁਣ ਸਾਰਿਆਂ ਨੂੰ ਪਤਾ ਉੱਥੇ ਜਾ ਕੇ ਕੱਖ ਨਹੀਂ ਮਿਲਣਾ। ਉੱਥੇ ਪਹਿਲਾਂ ਹੀ ਇਹਨਾਂ ਦੇ ਆਉਣ ਤੋਂ ਪਹਿਲਾਂ, ਅ, ਟਰੰਪ ਦੇ ਆਉਣ ਤੋਂ, ਡਿਕਲੇਅਰ ਕਰਨ ਤੋਂ ਪਹਿਲਾਂ ਹੀ ਉੱਥੋਂ ਲ- ਲੋਕੀ ਵਾਪਸ ਆਉਣੇ ਸ਼ੁਰੂ ਹੋ ਗਏ ਸੀ ਜਿਹੜੇ ਆ ਸਕਦੇ ਸੀ। ਤੇ ਇਹ ਤੇ ਹੁਣ ਸਾਰਿਆਂ ਨੂੰ ਪਤਾ ਹੈ ਨਾ ਉੱਥੇ ਕੀ ਕਰਨ ਕਰਾਂਦਾ ਕਰਾ ਕੇ ਉੱਥੇ ਨਾ ਕੋਈ ਬਾਂਹ ਫੜਨ ਵਾਲਾ, ਨਾ ਕੁਝ ਕਰਨ ਵਾਲਾ। ਜਿਨ੍ਹਾਂ ਨੇ ਬਾਂਹ ਫੜਨੀ ਸੀ, ਤੁਹਾਡੇ ਸਾਹਮਣੇ ਉਹ ਤਾਂ ਕਹਿ ਰਹੇ ਨੇ ਤੁਹਾਨੂੰ ਇੰਨੇ ਭਰ ਕੇ ਕਰਨਾ ਹੀ ਕਰਨਾ। ਤੋ ਆ ਵੇਖ ਲਓ, ਸਾਰਾ ਕੁਝ ਸਾਹਮਣੇ ਹੀ ਹੈ।
ਨਹੀਂ, ਫਿਰ ਕਾਨੂੰਨ ਵੀ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸਖਤੀ ਹੋਰ ਹੋ ਸਕਦੇ ਨੇ, ਸਖਤ ਹੋ ਸਕਦੇ ਨੇ ਬਾਹਰਲੇ ਮੁਲਕਾਂ ਦੇ ਪੱਕੇ ਹੋਣ ਨੂੰ ਲੈ ਕੇ, ਉੱਥੇ ਦੀ ਪੀਆਰ ਮਿਲਣ ਨੂੰ ਲੈ ਕੇ।
ਨਹੀਂ, ਉਹ ਤਾਂ ਸ਼ੁਰੂ ਤੋਂ ਪੱਕੇ ਸੀ। ਹਮੇਸ਼ਾ ਬਾਹਰਲੇ ਕਾਨੂੰਨ ਸ਼ੁਰੂ ਤੋਂ ਪੱਕੇ ਸੀ। ਉਹ ਤਾਂ ਹਮੇਸ਼ਾ ਕਹਿੰਦੇ ਸੀ ਨਾ ਵੀ ਇਸ ਸਾਲ ਅਸੀਂ ਇੰਨੇ ਅਲਾਉ ਕਰਨੇ ਨੇ। ਉਹ ਕਹਿੰਦੇ ਸੀ ਐਗਜ਼ਾਮਪਲ ਲਈ ਕਿ ਐਤਕੀ ਸੌ ਮੰਗਾਣੇ, ਸਾਢੇ ਤਿੰਨ ਸੌ ਪਹੁੰਚਾ ਸੀ, ਡੰਕੀ ਰੂਟ ਇਧਰੋਂ ਕਰਾ ਕਰਾ ਕਰਕੇ। ਤੇ ਉਹ ਤੇ ਹੁਣ ਦਰਵਾਜ਼ੇ ਬੰਦ ਨੇ। ਸੱਚੇ ਦੇਖੋ, ਯੂਰੋਪੀਅਨ ਕਾਨੂੰਨ ਬੜਾ ਡਾਢਾ ਜੇ ਸਾ, they are very fair and very fast. ਉਹਨਾਂ ਨੂੰ ਜੇ ਡਿਕਲੇਅਰ ਕਰ ਦਿੱਤਾ ਹੈ ਤੇ ਉਹਨਾਂ ਕਰਨਾ ਹੀ ਕਰਨਾ। ਤੁਹਾਡੇ ਸਾਹਮਣੇ ਵੀ ਉਹਨਾਂ ਅਠਾਰਾਂ ਹਜ਼ਾਰ ਕੇ ਕਿੰਨਿਆਂ ਦੀ ਤੋਂ ਤਲਾਸ਼ੀ ਸ਼ੁਰੂ ਹੋ ਗਈ ਫੜਨਾ।
ਇਹ ਨਾ ਬਾਹਰਲੇ ਮੁਲਕਾਂ ਨੂੰ ਇਹ ਖਤਰਾ ਲੱਗਣ ਲੱਗ ਗਿਆ ਵੀ ਇਹਨਾਂ ਨੇ ਜਿਹੜੇ ਬਾਹਰਲੇ ਮੁਲਕਾਂ ਤੋਂ ਸਾਡੇ ਆ ਕੇ ਇੱਥੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ ਵਸ ਗਏ ਨੇ ਲੋਕ, ਇਹਨਾਂ ਨੇ ਸਾਡੇ ਕਾਰੋਬਾਰ ਖੋਹ ਲਏ, ਇਹਨਾਂ ਨੇ ਸਾਡਾ ਕੰਮ ਖੋਹ ਲਿਆ, ਇਹਨਾਂ ਨੇ ਸਾਡੇ ਕਲਚਰ ਤੇ ਹਮਲਾ ਕਰਤਾ। ਕੀ ਇਸ ਇਸ ਤਰੀਕੇ ਦੇ ਨਾਲ ਡਰ ਸਤਾ ਰਿਹਾ?
ਨਹੀਂ ਨਹੀਂ, ਇਹ ਇਹ- ਇਹ ਬਿਲਕੁਲ ਦੇਖੋ, ਇਹ ਅਫਵਾਹਾਂ ਹੁੰਦੀਆਂ ਨੇ। ਗੋਰਿਆਂ ਨੇ ਇਨ- ਜਿਸ- ਇਹਨਾਂ ਨੂੰ ਇਨਵਾਈਟ ਇਨਵਾਈਟ ਹੀ ਕੀਤਾ ਸੀ, ਕਿਉਂਕਿ ਉਹ ਦੇਖੋ ਜਿਸ ਤਰ੍ਹਾਂ ਰਾਸ਼ਟਰਵਾਦ, ਦੂਜਾ ਵੈਸਟਰਨ ਵਰਲਡ is capitalist, ਉਹ ਜਿਹਨੂੰ ਕਹਿੰਦੇ ਪੈਸੇ ਵਾਲਿਆਂ ਦੀ ਦੁਨੀਆ, ਜਿਹੜੀ ਅਨਫੋਰਚੂਨਟਲੀ ਸਾਡੇ ਵੀ ਇੱਥੇ ਹੋ ਰਿਹਾ। ਉੱਥੇ ਤੇ ਉਹਨਾਂ ਨੂੰ ਬਈ ਸਾਡਾ ਪੈਸਾ ਬਚਦਾ ਕਿਵੇਂ। ਤੇ ਜਦੋਂ ਉਹਨਾਂ ਵੇਖਿਆ ਸਾਡੀ ਲੋਕਲ ਪਾਪੂਲੇਸ਼ਨ ਮਹਿੰਗੀ ਹੈ, ਤੇ ਦੇਖ ਲਓ ਉਹਨਾਂ ਦੇ ਫਿਰ ਸਾਡਾ ਇੰਡੀਆ ਤੋਂ ਸ਼ੁਰੂ ਹੋ ਗਈਆਂ ਸੀ, ਫਿਰ ਚਾਈਨਾ ਸ਼ੁਰੂ ਹੋ ਗਿਆ। ਚਾਈਨਾ ਵਧਿਆ ਕਿਵੇਂ ਮੈਂ? ਕਿਉਂਕਿ ਸਾਰੇ ਯੂਰਪ ਨੇ ਆਪਣੀਆਂ ਫੈਕਟਰੀਆਂ ਬੰਦ ਕਰ ਦਿੱਤੀਆਂ, ਉਹ ਆਰਡਰ ਦੇ ਦਿੱਤੇ ਚਾਈਨਾ ਨੂੰ, ਕਿਉਂਕਿ ਸਸਤਾ ਸੀ ਐਂਡ ਗੁੱਡ ਗੁੱਡ, ਮਤਲਬ ਸਸਤਾ ਵੀ ਤੇ ਵਧੀਆ ਵੀ, ਸਾਰਾ ਕੁਝ ਕਰਾ ਕੇ ਤਾਂ ਜਾ ਕੇ ਗੋਰੇ ਆਪ- ਸਾਡੇ ਸਾਡੇ ਜਿਹੜੀ ਦੁਨੀਆ ਉਹਨਾਂ ਕੋਲ ਗਈ। ਅੱਜ ਫਿਰ ਉਹ ਹਾਲ ਹੈ ਕਿ ਉਹਦੀ ਥਾਂ ਹੁਣ ਇਹ ਅ, ਦੱਸਣਾ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਗਈ ਹੈ। ਉਹ ਇੱਕ ਹੋਰ ਵੱਡਾ ਬ- ਬੰਬ ਹੈ ਇੱਕ ਤਰ੍ਹਾਂ ਦਾ ਹੈ ਆਪਣੀ ਹਿਊਮੈਨਿਟੀ, ਆਪਣਾ ਵਰਕਫੋਰਸ ਲਈ। ਤੇ ਉਹ ਕੋਈ ਗੱਲ ਹੈ, ਲੋੜ ਸੀ ਤੇ ਬੁਲਾਇਆ, ਹੁਣ ਨਹੀਂ ਤੇ ਧੱਕੇ ਮਾਰਨ ਦੇ ਨੇ ਕਰਕੇ ਕੰਮ ਨਿਕਲ ਗਿਆ, ਮਾਰੇ ਗਿਆ।
ਹੁਣ ਜਾਣੀ ਕਿ ਜਦੋਂ ਕੰਮ ਨਿਕਲ ਗਿਆ, ਲੇਬਰ ਲੂਬਰ ਦਾ ਕੰਮ ਲੈ ਲਿਆ ਵੀ ਚਲੋ ਹੁਣ ਬਾਹਰ, ਇਹੀ ਚੀਜ਼ ਹੈ।
ਬਿਲਕੁਲ ਬਿਲਕੁਲ ਬਿਲਕੁਲ, ਇਹੀ ਚੀਜ਼ ਹੈ।
ਤੇ ਜਾਣ ਕੇ ਫਿਰ ਇਹ ਤਾਂ ਫਿਰ ਇੱਕ ਪਲੈਨਿੰਗ ਸੀ ਵੀ ਪਹਿਲਾਂ ਖੁੱਲ੍ਹ ਦੋ ਇਹਨਾਂ ਨੂੰ, ਬਾਅਦ ਵਿੱਚ ਫਿਰ ਇਹਨਾਂ ਨੂੰ ਕੱਢ ਦਾਂਗੇ।
ਔਰ ਨਹੀਂ, ਇਹਨੂੰ ਪਲਾਨਿੰਗ ਤਾਂ ਨਹੀਂ ਕਹਿ ਸਕਦੇ, ਲੌਂਗ ਟਰਮ ਪਲਾਨਿੰਗ ਤਾਂ ਨਹੀਂ ਕਹਾਂਗੇ। ਇਹ ਜਿਹਨੂੰ ਕਹਿੰਦਾ ਕਿ ਹਾਲਾਤ ਲੈ ਲਓ ਔਰ ਜਿਹੜੇ ਕਿ ਪੋਲੀਟੀਕਲ ਸੀਨ ਚੇਂਜ ਕਰਦੇ ਨੇ, ਜੋ ਸਾਡੇ ਮੁਲਕ 'ਚ ਸ- ਸਿਆਪੇ ਪਏ ਨੇ, ਅੱਜ ਰਾਸ਼ਟਰਵਾਦ ਦੀ ਬੇੜਾ ਗਰਕ ਕੀਤਾ ਕਿ ਨਹੀਂ ਕੀਤਾ? ਤੇ ਉਹ ਰਾਸ਼ਟਰਵਾਦ ਇਹ ਥੋੜੀ ਕਿ ਸਾਡੇ ਅੱਜ ਅਸੀਂ ਸਾਡਾ ਰਾਸ਼ਟਰਵਾਦ ਚੰਗਾ ਤੇ ਤੁਹਾਡਾ ਰਾਸ਼ਟਰਵਾਦ ਮਾੜਾ। ਪਹਿਲੀ ਗੱਲ ਤਾਂ ਸਾਡਾ ਰਾਸ਼ਟਰਵਾਦ ਤੇ ਹੁੰਦਾ ਹੀ ਭੈੜਾ ਹੈ। ਤੇ ਉਹਨੂੰ ਅਮਰੀਕਾ ਨੂੰ ਵੀ ਹੋਸ਼ ਆ ਗਈ ਹੋਸ਼ ਕਿ ਵੀ ਗੋਰੇ ਅਸੀਂ ਆਪਣੇ ਬੰਦਿਆਂ ਨੂੰ ਕੰਮ ਦੇਣਾ, ਹਨਾ? ਉਹ ਕਹਿ ਹੀ ਰਿਹਾ ਸਾਰਾ ਕਿ ਤੁਹਾਡੇ ਟੈਕਸ ਆਪਣੀਆਂ ਸਾਰੀਆਂ ਫੈਕਟਰੀਆਂ ਵਾਪਸ ਲਾਵਾਂਗੇ, ਆਪਣੇ ਬੰਦਿਆਂ ਨੂੰ ਕੰਮ ਦੇਵਾਂਗੇ। ਦੇਰ ਯਾਰ ਕਹਿੰਦਾ ਯਾਰ ਖੂਨ ਖੂਨ ਹੀ ਹੁੰਦਾ। ਜਦੋਂ ਉਹਨੂੰ ਵੇਖ ਲਿਆ ਵੀ ਗੋਰਾ ਕੇ ਸੜਕਾਂ ਤੇ ਰੁਲੇਗਾ ਕਿ ਦੂਜਾ, ਆਪ ਦੀ ਗੱਲ ਹੈ।
ਅਰਥ ਵਿਵਸਥਾ ਤੇ ਵੀ ਫਰਕ ਪਏਗਾ ਇਸ ਚੀਜ਼ ਦਾ?
ਅਰਥ ਪੈ ਰਿਹਾ, ਇੰਡੀਆ ਦਾ ਤਾਂ ਬੇੜਾ ਗਰਕ ਹੋ ਹੀ ਚੁੱਕਾ ਹੈ। ਇੰਡੀਆ ਦਾ ਤਾਂ ਅਰਥ ਵਿਵਸਥਾ ਦਾ ਬੇੜਾ ਗਰਕ ਹੋ ਚੁੱਕਾ ਹੈ। ਪਿਛਲੇ ਨਵੰਬਰ ਦੇ ਮਹੀਨੇ 'ਚ ਟ੍ਰੇਡ ਡੈਫਿਸਿਟ ਸੈਂਤੀ ਬਿਲੀਅਨ ਡਾਲਰ ਸੀ। ਸੈਂਤੀ ਬਿਲੀਅਨ ਮਤਲਬ ਕਿ ਤਿੰਨ ਲੱਖ ਕਰੋੜ ਤੋਂ ਵੀ ਉੱਤੇ ਇੱਕ ਮਹੀਨੇ 'ਚ। ਸਾਡੀ ਕਮਾਈ ਕੀ ਦੇਸ਼ ਦੀ? ਸਾਡੇ ਦੇਸ਼ ਦਾ ਬਜਟ ਹੈ ਪੰਤਾਲੀ ਲੱਖ ਕਰੋੜ, ਠੀਕ ਹੈ? ਇੱਕ ਮਹੀਨੇ 'ਚ ਸਾਨੂੰ ਤਿੰਨ ਲੱਖ ਕਰੋੜ ਦੀ ਡੈਫਿਸਿਟ ਹੈ ਔਰ ਇਹ ਪਿੱਛੋਂ ਚੱਲੀ ਆ ਰਹੀ, ਮਤਲਬ ਦੋ ਢਾਈ ਲੱਖ ਕਰੋੜ ਤੇ ਹਰ ਮਹੀਨੇ ਸੀ, ਐਤਕੀ ਤਿੰਨ ਤੋਂ ਵੱਧ ਗਈ ਹੈ। ਤਾਂ ਸੱਤਿਆਨਾਸ਼ ਤੇ ਹੋਇਆ ਪਿਆ ਇੱਥੇ। ਤੁਹਾਡਾ ਦੇਖ ਲਓ ਡਾਲਰ ਦਾ ਕੀ ਹਾਲ ਹੈ, ਆਪਣੇ ਰੁਪਈਏ ਦਾ ਕੀ ਹਾਲ ਹੈ, ਡਾਲਰ ਦਾ ਕਰਾ ਕੇ ਨਾ ਕਰਾ ਕੇ। ਬਿਲਕੁਲ ਸਰ, ਗੱਲਾਂ ਸਾਹਮਣੇ ਕਰਕੇ।
ਬਹੁਤ ਬਹੁਤ ਧੰਨਵਾਦ।
Thank you.
Punjabi ਚਿੰਤਕ ਗੁਰਦੀਪ ਸਿੰਘ ਘੁੰਮਣ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕਰਕੇ ਗਏ ਨੇ, ਕਾਫੀ ਚਿੰਤਾ ਜ਼ਾਹਰ ਕਰ ਗਏ ਨੇ ਕਿ ਜੋ ਬਾਹਰਲੇ ਮੁਲਕ ਇਸ ਸਮੇਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕੱਢ ਰਹੇ ਨੇ ਤਾਂ ਉਹਨਾਂ ਨੂੰ ਲੈ ਕੇ ਕਈ ਖੁਲਾਸੇ ਕਰ ਗਏ ਨੇ। ਜਦੋਂ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਜਿਨ੍ਹਾਂ ਦੇ ਵਿੱਚ ਕਾਫੀ ਭਾਰਤੀ ਨੇ, ਪੰਜਾਬੀ ਨੇ, ਜਦੋਂ ਉੱਥੋਂ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ ਤਾਂ ਫਿਰ ਉਹਨਾਂ ਦਾ ਅੱਗੇ ਕੀ ਭਵਿੱਖ ਹੋਏਗਾ? ਤਾਂ ਸਾਫ਼ ਕਹਿ ਦਿੱਤਾ ਕਿ ਜਿਹੜੇ ਮਹਿੰਗੇ ਭਾਅ ਦੀਆਂ ਜ਼ਮੀਨਾਂ ਵੇਚ ਕੇ ਅਮਰੀਕਾ ਦੇ ਵਿੱਚ ਡੌਂਕੀ ਲਗਾ ਕੇ ਗਏ ਸੀ, ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਏ ਲਗਾ ਕੇ ਗਏ ਸੀ, ਫਿਰ ਹੁਣ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਜ਼ਰੂਰ ਆ। ਨਾ ਤਾਂ ਉਹਨਾਂ ਤੋਂ ਜ਼ਮੀਨਾਂ ਖਰੀਦੀਆਂ ਜਾਣੀਆਂ ਨੇ, ਨਾ ਫਿਰ ਉਹਨਾਂ ਤੇ ਇੱਥੇ ਆ ਕੇ ਆਪਣੇ ਕਾਰੋਬਾਰ ਹੋਣੇ, ਨਾ ਰੇਹੜੀਆਂ ਲੱਗਣੀਆਂ ਨੇ, ਇਹ ਵੀ ਸਾਫ਼ ਕਹਿ ਗਏ ਨੇ। ਤੇ ਦੂਜੇ ਪਾਸੇ ਵੀ ਕਿਹਾ ਕਿ ਹੁਣ ਤਾਂ ਜਿਸ ਤਰੀਕੇ ਦੇ ਨਾਲ ਉਹ ਇੱਥੇ ਆਉਣਗੇ ਤਾਂ ਫਿਰ ਹੋਰ ਵੀ ਕਾਫੀ ਜਿਹੜੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣਾ ਮੁਸੀਬਤਾਂ ਦਾ ਕਰਨਾ ਪੈ ਸਕਦਾ, ਉਹਨਾਂ ਦੇ ਪਰਿਵਾਰਾਂ ਤੇ ਗੰਭੀਰ ਜਿਹੜਾ ਅਸਰ ਪੈ ਸਕਦਾ ਹੈ, ਅਰਥ ਵਿਵਸਥਾ ਤੇ ਅਸਰ ਪੈ ਸਕਦਾ ਹੈ, ਜਿਹੜੇ ਵੀਜ਼ਾ ਲਵਾਉਣ ਵਾਲੇ ਇਮੀਗ੍ਰੇਸ਼ਨ ਨੇ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ, ਆਈਲੈਟਸ ਸੈਂਟਰਾਂ ਤੇ ਉੱਤੇ ਪ੍ਰਭਾਵ ਪੈ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੈਨੇਡਾ ਵੀ ਉਸੇ ਤਰਜ਼ ਤੇ, ਅਮਰੀਕਾ ਦੀ ਤਰਜ਼ ਤੇ ਉੱਥੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਦਾ ਹੈ, ਕਿਉਂਕਿ ਅੱਜ ਜਿਹੜਾ ਬਿਆਨ ਆਇਆ ਸਾਬਕਾ ਐਮਪੀ ਦਾ ਕੈਨੇਡਾ ਤੋਂ, ਤਾਂ ਉਸਨੇ ਕਾਫੀ ਕੁਝ ਕਲੀਅਰ ਕਰ ਦਿੱਤਾ ਕਿ ਜੇਕਰ ਸੱਤਾ ਸਾਡੇ ਹੱਥ ਆ ਜਾਂਦੀ ਆ ਤਾਂ ਫਿਰ ਅਸੀਂ ਵੀ ਅਮਰੀਕਾ ਵਾਲੀ ਰਾਹ ਤੇ ਚੱਲਾਂਗੇ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ ਕਿ ਹੋਰ ਕਿਹੜੇ ਮੁਲਕ ਅਮਰੀਕਾ ਦੀ ਰਾਹ ਤੇ ਚੱਲਦੇ ਨੇ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, ਰੋਜ਼ਾਨਾ Spokesman ਟੀਵੀ, ਚੰਡੀਗੜ੍ਹ।